ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਵੀਰੇ? ਅੱਜ ਆਪਾਂ ਤੁਹਾਨੂੰ ਦੇਸੀ ਨੁਸਖਾ ਦੱਸਦੇ ਆਂ, ਜਿਹੜੇ ਬੱਚਿਆਂ ਦਾ ਕੱਦ ਨਹੀਂ ਵਧਦਾ, ਉਹਨਾਂ ਲਈ। ਆਪਾਂ ਕੀ ਕਰਨਾ, 250 ਗ੍ਰਾਮ ਲੈਣੀ ਆ ਆਪਾਂ ਸੌਂਫ, 250 ਗ੍ਰਾਮ, ਤੇ 250 ਹੀ ਗ੍ਰਾਮ ਲੈਣੇ ਆਪਾਂ ਚਿੱਟੇ ਤਿਲ ਭਰੇ ਹੋਏ। ਚਿੱਟੇ ਤਿਲ ਮਿਲ ਜਾਂਦੇ ਆ, ਭਰੇ ਹੋਏ ਹੁੰਦੇ ਆ। ਤੇ 250 ਗ੍ਰਾਮ ਹੀ ਲੈਣੇ ਆਪਾਂ ਮਖਾਣੇ। ਮਖਾਣੇ ਜਿਨ੍ਹਾਂ ਦਾ ਚਿੱਟੇ ਚਿੱਟੇ ਮਖਾਣੇ ਹੁੰਦੇ ਆ, ਉਹ ਕਰਿਆਨੇ ਵਾਲੀ ਦੁਕਾਨ ਤੋਂ ਮਿਲ ਜਾਂਦੇ ਨੇ। ਤੇ 250 ਗ੍ਰਾਮ ਲੈਣੀ ਆਪਾਂ ਸੌਂਫ, ਹਰੀ ਸੌਂਫ। ਤੇ 250 ਗ੍ਰਾਮ ਆਪਾਂ ਲੈਣੇ ਆ ਜੀ ਬਦਾਮ, ਗਿਰੀ ਵਾਲੀ ਬਦਾਮ। ਤੇ 250 ਗ੍ਰਾਮ ਹੀ ਆਪਾਂ ਲੈਣੇ ਆ ਕਾਜੂ, ਵਧੀਆ ਵੈਰਾਈਟੀ ਦੇ ਲੈਣੇ ਆ ਬਦਾਮ ਤੇ ਕਾਜੂ। ਸਾਰੀਆਂ ਆਈਟਮਾਂ ਵਧੀਆ ਤੁਹਾਨੂੰ ਪੰਸਾਰੀ ਦੀ ਦੁਕਾਨ ਤੋਂ ਵਧੀਆ, ਜਿਹੜਾ ਵਧੀਆ ਹੈਗਾ ਪੰਸਾਰੀ, ਉਹਦੇ ਤੋਂ ਸਾਰੀਆਂ ਆਈਟਮਾਂ ਮਿਲ ਜਾਣਗੀਆਂ। ਇਹਨਾਂ ਨੂੰ ਕੀ ਕਰਨਾ ਆਪਾਂ ਵੀਰੇ, ਦੇਸੀ ਘਿਓ ਜਿਹੜਾ ਆਪਣੇ ਘਰ ਦਾ ਹੁੰਦਾ, ਉਹਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਭੁੰਨ ਲੈਣਾ। ਦੇਸੀ ਘਿਓ 'ਚ ਚੰਗੀ ਤਰ੍ਹਾਂ ਇਹਨੂੰ ਭੁੰਨ ਕੇ, ਠੀਕ ਹੈ ਜੀ, ਫੇਰ ਜਦੋਂ ਠੰਡਾ ਹੋ ਗਿਆ, ਠੰਡਾ ਹੋ ਗਿਆ, ਇਹਦੇ ਵਿੱਚ ਸਵਾਦ ਅਨੁਸਾਰ ਮਿਸਰੀ ਪਾਉਣੀ ਆ ਧਾਗੇ ਵਾਲੀ। ਜਿੰਨਾ ਕੁ ਮਿੱਠਾ ਤੁਸੀਂ ਖਾ ਸਕੋ, ਓਨੀ ਕੁ ਪਾਉਣੀ ਆ ਸਵਾਦ ਅਨੁਸਾਰ। ਤੇ ਬੱਚਿਆਂ ਨੂੰ ਇੱਕ ਚਮਚ, ਉਹ ਵੀ ਰਾਤ ਨੂੰ ਦੁੱਧ ਨਾਲ। ਵੱਡੇ ਤਾਂ ਦੋ ਚਮਚ ਲੈ ਸਕਦੇ ਆ, ਪਰ ਵੱਡਿਆਂ ਦਾ ਭਾਰ ਨਹੀਂ, ਭਾਰ ਵਧੂਗਾ, ਕੱਦ ਨਹੀਂ ਵਧਣਾ, ਚੁਸਤੀ ਰਹੂਗੀ, ਫੁਰਤੀ ਰਹੂਗੀ। ਹੋਰ ਕਿਤੇ ਸੋਚੀ ਜਾਣ ਸਾਡਾ ਵੀ ਕੱਦ ਵਧੂਗਾ। ਕੱਦ ਵਧੂਗਾ ਸਿਰਫ 15 ਸਾਲ ਤੱਕ। ਇੱਕ ਵਾਰ ਦੇਸੀ ਜਿਹੜੀਆਂ ਤੁਹਾਨੂੰ ਆਈਟਮਾਂ ਕਹੀਆਂ, ਇਹ ਤਜਰਬਾ ਕਰਕੇ ਦੇਖੋ। ਇਹ ਤਜਰਬਾ ਕੀਤਾ, ਤਜਰਬਾ ਸਕਸੈਸਫੁਲ ਹੋਇਆ ਨਾ, ਇਹਨਾਂ ਚੀਜ਼ਾਂ ਦਾ ਕੋਈ ਨੁਕਸਾਨ ਆ? ਕੋਈ ਨੁਕਸਾਨ ਨਹੀਂ। ਸਾਰੀਆਂ ਤਾਕਤ ਦੇਣ ਵਾਲੀਆਂ ਚੀਜ਼ਾਂ ਨੇ। 15 ਸਾਲ ਤੱਕ ਦਾ ਕੱਦ ਜ਼ਰੂਰ ਵਧੂਗਾ, ਇੱਕ ਮਹੀਨੇ ਦੇ ਵਿੱਚ ਵਿੱਚ ਹੀ ਤੁਹਾਨੂੰ ਫਰਕ ਪਤਾ ਲੱਗ ਜਾਣਾ। ਜਿਹੜੇ ਵੱਡੇ ਲੈਣਗੇ, ਉਹਨਾਂ ਦੇ ਸਰੀਰ 'ਚ ਜਾਨ ਪੈਣੀ ਆ। ਜਿਨ੍ਹਾਂ ਦੇ ਗੋਡੇ ਗਾਡੇ ਵੀ ਦੁਖਦੇ ਆ, ਸਾਰਾ ਕੁਝ ਚੱਕਿਆ ਜਾਣਾ। ਬਸ ਜੋ ਤੁਹਾਨੂੰ ਫਾਰਮੂਲਾ ਕਿਹਾ, ਇੱਕ ਵਾਰ ਅਜਮਾ ਕੇ ਦੇਖੋ, ਵੱਧ ਤੋਂ ਵੱਧ ਤੁਸੀਂ ਠੀਕ ਹੋ ਜਾਓਗੇ। ਤੇ ਸਾਡੇ ਚੈਨਲ ਨੂੰ ਵੀਰੇ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਆ ਕਰੋ, ਜੋ ਕਿ ਤੁਹਾਨੂੰ ਅੱਗੇ ਤੋਂ ਅੱਗੇ ਨਵੀਆਂ ਤੋਂ ਨਵੀਆਂ ਵੀਡੀਓ ਸਾਡੀਆਂ ਪਹਿਲ ਦੇ ਆਧਾਰ ਤੇ ਮਿਲ ਸਕਣ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।